ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਅੱਜ ਦੀ ਵੀਡੀਓ ਵਿੱਚ ਲਗਭਗ ਤੁਹਾਨੂੰ 6 ਨਗ ਦਿਖਾਵਾਂਗੇ, ਜਿਹੜੇ ਤੁਸੀਂ ਸਾਹਮਣੇ ਸਕਰੀਨ ਤੇ ਦੇਖ ਰਹੇ ਹੋ। ਸਾਰੇ ਨਗ ਦੋਸਤੋ ਆ ਗਏ ਸੂਏ ਸਵਾਏ। ਜਿਵੇਂ ਗੱਲਬਾਤ ਕਰ ਲਈਏ, ਇੱਕ ਐਰਸ਼ਾਇਰ ਵੀ ਆ ਗਈ, ਇਹ ਵੀ ਤਾਜੀ ਸੂਈ ਵੀ ਆ, ਮਗਰ ਵੱਛਾ, ਇਹ ਵੀ ਤਾਜੀ ਸੂਈ ਵੀ ਆ ਤੇ ਮਗਰ ਇਹਦੇ ਵੀ ਵੱਛਾ। ਜਰਸੀ ਆ ਗਈ, ਇਹ ਵੀ ਤਾਜੀ ਸੂਈ, ਮਗਰ ਇਹਦੇ ਵੀ ਵੱਛਾ। ਵੱਛੇ ਇਧਰਲੇ ਪਾਸੇ ਖੜੇ ਆ ਦੋਸਤੋ ਲਾਈਨ 'ਚ, ਤੇ ਇੱਕ ਵੱਛਾ ਦੋਸਤੋ ਆ ਬੈਠਾ। ਤੇ ਉਦੋਂ ਅਗਲੇ ਨੰਬਰ ਤੇ ਆ ਗਈ ਜਿਹੜੀ ਦੋਸਤੋ ਮਹੀਨੇ ਕੁ ਦੀ ਸੂਈ ਵੀ ਸੂਈ, 20 ਕੁ ਦਿਨ ਬਾਈ ਦੱਸਦਾ ਵੀ ਮਾਲਕਾਂ ਨੇ ਦੱਸਿਆ ਹੈਗਾ। ਤੇ ਇਹਦੇ ਮਗਰ ਆ ਗਈ ਵੱਛੀ। ਵੱਛੀ ਜਿਹੜੀ ਦੋਸਤੋ ਵੱਛੇ ਨੂੰ ਚੱਟੀ ਜਾਂਦੀ, ਪਹਿਲੇ ਪਾਸੇ ਵਾਲੀ ਵੱਛੀ ਆ ਗਈ। ਤੇ ਆਹ ਦੋਸਤੋ ਬਾਈ ਦੱਸਦਾ ਵੀ ਤੋਕੜੀ ਮੰਨ ਕੇ ਲਈਏ ਤੇ ਮਾਲਕਾਂ ਨੇ ਤਾਂ ਘੱਟ ਸਮਾਂ ਦੱਸਿਆ ਸੀਗਾ। ਮੁੱਕਦੀ ਗੱਲ ਆ, ਤੁਸੀਂ ਲਾਉਣੇ ਦੁੱਧ ਦੇ ਪੈਸੇ। ਤੇ ਇਹ ਤੋਂ ਬਿਨਾਂ ਦੋਸਤੋ ਬਾਈ ਕੋਲੇ ਤੋਕੜਾਂ ਆਈਆਂ ਦੋ ਇਧਰਲੇ ਪਾਸੇ, ਛੋਟੇ ਜਿਹੇ ਮੁੱਲ ਵਾਲੀਆਂ। ਦੋਸਤੋ, ਜਿਵੇਂ ਗੱਲ ਕਰ ਲਈਏ ਵੀ 6000 ਤੋਂ ਮੁੱਲ ਸਟਾਰਟ ਹੋ ਜਾਂਦਾ, ਤੇ ਜੇ ਕੋਈ ਵੀਰ ਬਾਈ ਦੱਸਦਾ ਵੀ ਜੋੜਾ ਲਊਗਾ ਤੇ ਇੱਕ ਵੱਛੀ ਉਹਨਾਂ ਨੂੰ ਆਹ ਮਿਲ ਜੂਗੀ ਫ੍ਰੀ। ਬਾਕੀ ਨੰਬਰ ਥੱਲੇ ਸਕਰੀਨ ਤੇ, ਫੁੱਲ ਵੀਡੀਓ ਪੂਰੀ ਡਿਟੇਲ ਨਾਲ ਤੁਸੀਂ ਦੇਖ ਸਕਦੇ ਹੋ, ਉੱਥੇ ਮਿਲ ਜੂਗੀ। ਲਾਸਟ ਤੱਕ ਦੇਖਣ ਲਈ ਧੰਨਵਾਦ।